ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਸਮਰ ਕਲੈਕਸ਼ਨ। ਬਹੁਤ ਸੋਹਣੇ ਸੂਟ ਨੇ ਜੀ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ। ਲੀਜੀ ਵੀਜੀ ਕਾਟਨ ਦੇ ਸੂਟ ਰਹਿਣਗੇ, ਮਸਲੀਨ ਦੇ ਨਾਲ ਰਹਿਣਗੇ ਦੁਪੱਟੇ। ਸਭ ਤੋਂ ਪਹਿਲਾਂ ਤਾਂ ਇਹ ਚੈਨਲ ਸਬਸਕ੍ਰਾਈਬ ਕਰ ਲਵੋ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ। ਉਸ ਤੋਂ ਬਾਅਦ ਬੈਲ ਆਈਕਨ ਪ੍ਰੈਸ ਕਰ ਲਵੋ ਜੀ। ਗਰਮੀ ਦੇ ਵਿੱਚ ਪਾਉਣ ਲਈ ਸੋਹਣਾ ਸਟੱਫ ਹੈ ਜੀ ਇਹ, ਜਿਵੇਂ ਮਰਜ਼ੀ ਦੋ ਤਿੰਨ ਗਰਮੀਆਂ ਤੁਸੀਂ ਪਾ ਸਕਦੇ ਹੋ। ਕੋਈ ਇਦਾਂ ਦਾ ਫਟਣ ਵਾਲਾ ਕੱਪੜਾ ਨਹੀਂ ਹੈਗਾ, ਕੱਪੜੇ ਦਾ ਕੋਈ ਕਲਰ ਦਾ ਕੋਈ ਇਸ਼ੂ ਨਹੀਂ ਆਏਗਾ ਇਦਾਂ ਦਾ। ਬਹੁਤ ਸੋਹਣਾ ਸਟੱਫ ਹੈ ਜੀ ਇਹ। ਦੇਖੋ, ਇਹਦੀ ਰੈਫਰੈਂਸ ਪਿਕ ਹੈ ਜੀ ਇਹ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਨੇਵੀ ਬਲੂ ਕਲਰ ਦਾ ਸੂਟ ਹੈ ਜੀ। ਸਰੋਸਕੀ ਉੱਪਰ ਹੋਏ ਹੋਇਆ ਜੀ। ਸਰੋਸਕੀ ਦੇਖੋ, ਨਗ ਨੈਕਲਾਈਨ ਤੇ ਸਰੋਸਕੀ ਵਰਕ ਹੋਇਆ ਇਹਦੇ ਨਾਲ, ਸਾਈਡ ਤੇ ਇਹਦੇ ਬਾਜੂ ਵਰਕ ਦਿੱਤਾ ਹੈ ਜੀ। ਫਰੰਟ ਬੈਕ ਸੇਮ ਆਏਗਾ ਜੀ, ਬਾਜੂ ਵੀ ਨਾਲ ਵਧੀਆ ਜਿਹੜਾ ਸਟੱਫ ਲੱਗਿਆ ਜੀ, ਲੀਜੀ ਵੀਜੀ ਕਾਟਨ ਵਧੀਆ ਵਾਲੀ ਲੱਗੀ ਹੈ, ਬੁਰ ਵਗੈਰਾ ਦਾ ਕੋਈ ਇਸ਼ੂ ਨਹੀਂ ਹੈ। ਨਾਲ ਇਹਦੇ ਪਲੇਨ ਜਿਹੜੀ ਟੋਨ ਮੈਚ ਕਰਦੀ ਬਿਲਕੁਲ ਬਾਟਮ ਦਿੱਤੀ ਗਈ ਹੈ ਔਰ ਦੁਪੱਟਾ ਜੀ ਦਿੱਤਾ ਗਿਆ ਨਾਲ ਮਸਲੀਨ ਦਾ, ਮਸਲੀਨ ਦਾ ਨਾਲ ਦੁਪੱਟਾ ਹੈ ਜੀ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਖੁੱਲੀ ਡੁੱਲੀ ਲੈਂਥ ਦਾ ਦੁਪੱਟਾ। ਔਰ ਰੇਟ ਆਪਾਂ ਰੱਖਿਆ ਜੀ, ਨੈਟ ਰੇਟ ਤੇ ਨੇ ਸੂਟ ਇਹ ਸਾਰੇ, ਆਪਾਂ ਸੇਲ ਰੇਟ ਤੇ ਕੱਢੇ ਨੇ ਜੀ। ਰੇਟ ਰੱਖਿਆ ਇਹਦਾ 570 ਰੁਪਏ, 570 ਰੁਪਏ ਦਾ ਰੇਟ ਰੱਖਿਆ ਹੈ ਜੀ ਆਪਾਂ। ਜਿਓਮੈਟ੍ਰੀਕਲ ਡਿਜ਼ਾਈਨ ਦਾ ਦੁਪੱਟਾ ਹੈ ਜੀ ਇਹਦਾ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਜਿਹੜਾ ਕਿ ਸੂਟ ਇਹ ਬਣ ਕੇ ਰੈਡੀ ਹੁੰਦਾ ਹੈ। ਰੈਫਰੈਂਸ ਪਿਕ ਮੈਂ ਤੁਹਾਡੇ ਸਾਹਮਣੇ ਦਿਖਾਉਣੀ ਹੈ ਜੀ, ਇਹਦੀ ਰੈਫਰੈਂਸ ਪਿਕ ਹੈ। ਇਹਦੇ ਵਿੱਚ ਆਪਣੇ ਕੋਲੇ ਚਾਰ ਸ਼ੇਡ ਨੇ ਜੀ। ਪਹਿਲਾ ਸ਼ੇਡ ਸੀਗਾ ਨੇਵੀ ਬਲੂ ਕਲਰ ਦਾ, ਸੈਕੰਡ ਸ਼ੇਡ ਹੈ ਜੀ ਇਹਦਾ ਪਿੰਕ ਕਲਰ ਦਾ, ਬੇਬੀ ਪਿੰਕ ਕਲਰ ਹੈ ਜੀ। ਫਰੰਟ ਬੈਕ ਸੇਮ ਆਏਗਾ, ਨਾਲ ਇਹਦੇ ਬਿਲਕੁਲ ਟੋਨ ਮੈਚ ਕਰਦੀ, ਟੋਨ ਟੂ ਟੋਨ ਹੈਗੀ ਹੈ ਪਿੰਕ ਕਲਰ ਦੀ ਬਾਟਮ ਔਰ ਇਹਦੇ ਨਾਲ ਦਿੱਤਾ ਹੈ ਜੀ ਦੁਪੱਟਾ ਜਿਹੜਾ ਬਹੁਤ ਸੋਹਣਾ ਦੁਪੱਟਾ ਹੈ ਜੀ, ਨਾਲ ਇਹਦੇ ਪਿੰਕ ਕਲਰ ਦਾ ਤੇ ਜਿਓਮੈਟ੍ਰੀਕਲ ਪ੍ਰਿੰਟ ਹੈ ਜੀ ਵਿੱਚ, ਕਲਰਫੁਲ ਦੁਪੱਟਾ ਨਾਲ ਮਸਲੀਨ ਦਾ ਦੁਪੱਟਾ ਹੈ ਜੀ। ਇਹ ਹੈਗਾ ਜੀ ਇਹਦੇ ਨਾਲ ਦੁਪੱਟਾ ਮਸਲੀਨ ਦਾ। ਗਰਲਿਸ਼ ਦਾ ਕਨਸੈਪਟ ਹੈ, ਜਿੱਦਾਂ ਮਰਜ਼ੀ ਵੀਅਰ ਕਰੋ। ਰੇਟ ਆਪਾਂ ਰੱਖਿਆ ਜੀ 570 ਰੁਪਏ। ਸੇਲ ਦੇ ਸੂਟ ਨੇ ਜੀ ਇਹ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ ਸਾਡੇ ਤੋਂ। ਨੈਕਸਟ ਜਿਹੜਾ ਇਹਦੇ ਵਿੱਚ ਕਲਰ ਹੈਗਾ ਜੀ ਬਲੈਕ, ਬਲੈਕ ਕਲਰ ਹੈ ਜੀ ਸੂਟ ਦਾ, ਬਿਲਕੁਲ ਨਾਲ ਟੋਨ ਮੈਚ ਕਰਦੀ ਇਹਦੇ ਨਾਲ ਦੀ ਬਲੈਕ ਬਾਟਮ ਹੈ ਔਰ ਨਾਲ ਹੈਗਾ ਜਿਓਮੈਟ੍ਰੀਕਲ ਪ੍ਰਿੰਟ ਦਾ ਦੁਪੱਟਾ। ਦੁਪੱਟੇ ਦੇ ਵਿੱਚ ਇਹਦੇ ਬਲੈਕ ਦੇ ਨਾਲ ਕਰੀਮ ਕਲਰ ਨਾਲ ਕੰਬੀਨੇਸ਼ਨ ਦਿੱਤਾ ਗਿਆ।
ਕੱਪੜੇ ਦਾ ਕੋਈ ਖਰਾਬ ਨਹੀਂ ਹੋਏਗਾ ਜੀ, ਕੱਪੜਾ ਜਿੱਦਾਂ ਮਰਜ਼ੀ ਵੇਅਰ ਕਰੋ ਤੁਸੀਂ, ਕੋਈ ਕਲਰ ਇਸ਼ੂ ਨਹੀਂ ਹੈ ਜੀ ਇਹਦਾ। ਜਿਵੇਂ ਮਰਜ਼ੀ ਤੁਸੀਂ ਸੂਟ ਨੂੰ ਪਾ ਕੇ ਹੰਢਾ ਸਕਦੇ ਹੋ, ਕੋਈ ਬੁਰ ਨਹੀਂ ਆਏਗਾ, ਕੋਈ ਸ਼ਰਿੰਕ ਨਹੀਂ ਹੋਏਗਾ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ ਜੀ, ਮੇਨ ਗੱਲ। ਨੈਕਸਟ ਜਿਹੜਾ ਕਲਰ ਹੈ ਜੀ, ਆਫ ਵਾਈਟ ਹੈ। ਆਫ ਵਾਈਟ ਸਕਿਨ ਜਿਹਾ ਬੇਸ ਹੈ ਜੀ। ਧਿਆਨ ਨਾਲ ਦੇਖੋ ਜੀ, ਬਹੁਤ ਸੋਹਣਾ ਇਹ ਸਟੱਫ ਹੈ ਜੀ। ਅੱਗੇ ਪਿੱਛੇ ਇਹਦੇ ਪ੍ਰਿੰਟ ਸੇਮ ਆਏਗਾ, ਨਾਲ ਬਾਜੂ ਦਾ ਪ੍ਰਿੰਟ ਆਏਗਾ, ਬਿਲਕੁਲ ਟੋਨ ਮੈਚ ਕਰਦੀ ਆਏਗੀ ਆਫ ਵਾਈਟ ਕਲਰ the bottom. ਔਰ ਨਾਲ ਜਿਹੜਾ ਇਹਦਾ ਦੁਪੱਟਾ ਹੈ ਜੀ, ਉਹ ਦਿੱਤਾ ਗਿਆ ਮਸਲੀਨ ਦਾ। ਇਹ ਹੈਗਾ ਜੀ ਇਹਦਾ ਮਸਲੀਨ ਦਾ ਦੁਪੱਟਾ। ਦੁਪੱਟੇ ਤੁਸੀਂ ਦੇਖ ਸਕਦੇ ਹੋ ਜੀ, ਦੁਪੱਟਾ ਵਧੀਆ ਲੈਂਥ ਵਿਡਥ ਨਾਲ ਬਣਿਆ ਹੋਇਆ ਜੀ ਦੁਪੱਟਾ, ਕੋਈ ਇਸ਼ੂ ਨਹੀਂ ਹੈ ਲੈਂਥ ਵਿਡਥ ਦਾ, ਜਿਵੇਂ ਮਰਜ਼ੀ ਵੇਅਰ ਕਰੋ। ਸੂਟ ਦਾ ਰੇਟ ਰੱਖਿਆ ਜੀ ਆਪਾਂ ਸਾਰਿਆਂ ਦੇ ਇਹਨਾਂ ਦਾ 570 ਰੁਪਏ। 570 ਰੁਪਏ ਇਹਨਾਂ ਦਾ ਨੈਟ ਪ੍ਰਾਈਸ ਰੱਖਿਆ ਜੀ ਆਪਾਂ। ਜਿਵੇਂ ਮਰਜ਼ੀ ਤੁਸੀਂ ਸੂਟ ਨੂੰ ਗਰਮੀ ਦੇ ਵਿੱਚ ਪਾ ਕੇ ਹੰਢਾ ਸਕਦੇ ਹੋ, ਕੋਈ ਵੀ ਐਦਾਂ ਦਾ ਇਸ਼ੂ ਨਹੀਂ ਹੈ ਕਿ ਸੂਟ ਖਰਾਬ ਹੋਵੇਗਾ। ਔਰ ਇਹ ਸੂਟ ਸਾਰੇ ਸੀਗੇ ਜਿਹੜੇ ਆਪਣੇ ਸੰਡੇ ਆਫਰ ਦੇ ਵਿੱਚ ਸੀਗੇ। ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਤੋਂ, ਜਿੱਥੇ ਮਰਜ਼ੀ ਆਲ ਇੰਡੀਆ ਦੇ ਵਿੱਚ ਘਰੇ ਬੈਠੇ ਮੰਗਵਾ ਸਕਦੇ ਹੋ। ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਚੰਗਾ ਲੱਗਿਆ ਜੀ, ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੀਚੇ ਦਿੱਤਾ WhatsApp number ਤੇ ਸੈਂਡ ਕਰੋ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।